ਇੱਕ ਤਾਂ ਦੁੱਧ ਨਕਲੀ ਬੰਦ ਹੋਵੇ, ਨਕਲੀ ਦੁੱਧ ਤੇ ਸਜ਼ਾ ਵੱਧ ਤੋਂ ਵੱਧ ਹੋਵੇ। ਜੇ ਨਕਲੀ ਦੁੱਧ ਵਿੱਚ ਮੈਂ ਕਈ ਵਾਰੀ ਕਿਹਾ ਹੈਗਾ, ਸਰਕਾਰ ਨੂੰ ਵੀ ਕਿਹਾ, ਤਾਂ ਹੁਣ ਵੀ ਪ੍ਰੈਸ ਦੇ ਥਰੂ ਵੀ ਕਹਿਣਾ ਵੀ ਦੁੱਧ ਵਾਲਿਆਂ ਤੇ, ਨਕਲੀ ਦੁੱਧ ਬਣਾਉਣ ਵਾਲਿਆਂ ਤੇ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ।
ਇਹਨਾਂ ਦਾ ਹੱਕ ਦੇ ਆਏ।
ਤੂੰ ਲਿਆਓ, ਪੁੱਟ ਅਪ ਤਾਂ ਕਰੋ। ਮੈਨੂੰ ਕੱਲ੍ਹ ਲਿਆਓ, ਕੱਲ੍ਹ ਲਿਆਓ।
ਸਾਡੇ ਭੇਜ ਦਿੱਤੀ ਹੈ ਮਹੀਨੇ ਤੋਂ ਮਹੀਨੇ ਬਾਅਦ ਰਿਪੋਰਟ ਵੀ ਪੈਸੇ ਖੜਦੀਆਂ ਨੇ।
ਇਹਨਾਂ ਦੇ ਏਰੀਆ ਦੀ।
ਹੁਣ ਜਿਹੜਾ ਅੱਜ ਮੌਸਮ ਹੈ, ਅੰਦਰ ਛੱਡ ਦੇ ਤੁਸੀਂ, ਏਸੀ ਲਾ ਦਿਓ, ਕੁਛ ਮਰਜ਼ੀ ਲਾ ਦਿਓ, ਜਿਹੜਾ ਉਹਦੇ ਬੂਟਿਆਂ ਥੱਲੇ ਇਹਨਾਂ ਨੂੰ ਆਨੰਦ ਹੈਗਾ।
ਉਹ ਗੱਲ ਨਹੀਂ।
ਉਹਨਾਂ ਨੂੰ ਉਹ ਸੋ ਕਿਉਂਕਿ ਉਹਨੂੰ ਥੋੜਾ ਕੰਪਾਈਲ ਕਰਨ ਨੂੰ ਟਾਈਮ ਲੱਗਣਾ ਸੀ, ਕਿਉਂਕਿ ਮੈਨੂੰ ਵੀ ਸਮਝਣ ਨੂੰ ਥੋੜਾ ਜਿਹਾ ਟਾਈਮ ਲੱਗਿਆ, ਪਰ ਫਿਰ ਵੀ ਮੈਂ ਆਪਣੇ ਇਹਨਾਂ ਦੇ ਬਿਹਾਫ ਤੇ ਆਪਣੇ ਵੱਲੋਂ ਇੱਧਰੋਂ ਫਾਈਲ ਅੱਗੇ ਜਾ ਚੁੱਕੀ ਹੈ। ਮੈਂ ਸੂਨ ਇਹ
ਘੰਟੇ ਦੀ ਡਿਊਟੀ ਹੈ।
ਸਮੱਸਿਆਵਾਂ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰ ਨੇ ਸਾਡੀ ਡਿਊਟੀ ਲਾਈ ਹੈ, ਉਹਦੇ ਤਹਿਤ ਅਸੀਂ ਉਰੇ ਆਏ ਹਾਂ। ਮੇਰੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੀਲ ਮਿੱਤਲ ਜੀ ਤੇ ਅਮਿਤ ਜੈਨ ਜੀ, ਮੈਂਬਰ ਗਊ ਸੇਵਾ ਕਮਿਸ਼ਨ, ਤੇ ਇਹ ਮੈਂਬਰ ਵੀ ਆ ਸਾਡੇ ਤੇ ਹੁਣ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਆ ਚੇਚੀ ਜੀ। ਤੇ ਅੱਜ ਅਸੀਂ ਉਰੇ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਉਰੇ ਆਏ ਹਾਂ। ਦੇਖਿਆ ਵੈਸੇ ਹੈ ਵੀ ਕਾਫੀ ਗੱਲਾਂ ਠੀਕ ਨੇ, ਪਰ ਜਿਹੜੀਆਂ ਕਮੀਆਂ ਪੇਸ਼ੀਆਂ ਨੇ ਉਹ ਕਹਿ ਕੇ ਅਸੀਂ ਦੂਰ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਸਾਹਿਬ ਨੂੰ ਵੀ ਦੱਸਿਆ, ਡੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਔਰ ਜੋ ਕਿ ਫੰਡਾਂ ਫੁੰਡਾਂ ਦੀ ਕਮੀ ਹੈ ਉਹ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕਰੀਬ ਡੇਢ ਦੋ ਸਾਲ ਪਹਿਲਾਂ ਵੀ ਤੁਸੀਂ ਇੱਥੇ ਵਿਜ਼ਿਟ ਕੀਤਾ ਸੀ ਗਊਸ਼ਾਲਾ ਦੇ ਵਿੱਚ, ਉਦੋਂ ਤੁਸੀਂ ਕੀ ਕਮੀਆਂ ਦੇਖੀਆਂ ਤੇ ਅੱਜ ਉੱਤੇ ਕੋਈ ਕੰਮ ਹੋਇਆ ਨਜ਼ਰ ਆਇਆ ਤੁਹਾਨੂੰ?
ਹੂੰ
ਆਪਣਾ ਐਕਸਪੀਰੀਅੰਸ ਕੀ ਹੈ?
ਉਹ ਉਹਦੇ ਨਾਲ ਥੋੜ੍ਹਾ ਮੋਟਾ ਬਿਹਤਰ ਹੈਗਾ, ਥੋੜ੍ਹਾ ਬਿਹਤਰ ਹੈਗਾ, ਪਰ ਜ਼ਿਆਦਾ ਨਹੀਂ।
ਗਰਮੀ ਕਿੰਨੀ ਡਿਗਰੀ ਟੈਂਪਰੇਚਰ ਤੇ ਚੱਲ ਰਹੀ ਸਰ? ਚੁਤਾਲੀ, ਪੰਤਾਲੀ, ਛਿਆਲੀ ਡਿਗਰੀ ਤੇ ਚੱਲ ਰਹੀ ਹੈ।
ਹਾਂ ਹਾਂ
ਕੀ ਕੋਈ ਪੱਖਾ ਚੱਲਦਾ ਨਜ਼ਰ ਆਇਆ ਤੁਹਾਨੂੰ ਸ਼ੈੱਡ ਦੇ ਵਿੱਚ?
ਚਲੋ ਗੱਲ ਇਹ ਹੈ, ਮੈਂ ਤਾਂ ਪਹਿਲਾਂ ਵੀ ਕਹਿ ਕੇ ਚੁੱਕਿਆ ਵੀ ਸ਼ੈੱਡਾਂ ਦੇ ਵਿੱਚ ਅਸੀਂ ਏ ਸੀ ਲਗਾ ਦਿਓ, ਕੂਲਰ ਲਗਾ ਦਿਓ, ਕੁਛ ਮਰਜ਼ੀ ਲਗਾ ਦਿਓ, ਜੋ ਬਾਹਰਲੀ ਹਵਾ ਹੈ, ਜੋ ਬੂਟੇ ਹੈ, ਬੂਟਿਆਂ 'ਤੇ ਅਸੀਂ ਧਿਆਨ ਦਈਏ, ਪ੍ਰਕਿਰਤੀ ਦਾ ਵੀ ਇਹਨਾਂ ਨੂੰ ਵੀ ਬੜਾ ਆਰਾਮ ਮਿਲੂਗਾ।
ਨਹੀਂ, ਜਿਹੜੇ
ਮੈਨੂੰ ਪੂਰੀ ਉਮੀਦ ਹੈ ਵੀ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ, ਆਉਣ ਵਾਲੇ ਟਾਈਮ ਦੇ ਵਿੱਚ ਬੂਟੇ ਬਾਟੇ ਲਵਾਵਾਂਗੇ, ਜਲਦੀ ਲਵਾ।
ਚੇਅਰਮੈਨ ਸਾਹਿਬ, ਕਾਫੀ ਜਿਹੜੇ ਆ ਦਾਨੀ ਸੱਜਣ ਜਿਹੜੇ ਪੱਖੇ ਡੋਨੇਟ ਵੀ ਕਰਦੇ ਆ, ਕਦੇ ਉਸ ਚੀਜ਼ ਦਾ ਡਾਟਾ ਰੱਖਿਆ ਗਿਆ ਕਿੰਨਾ ਪੱਖਾ ਡੋਨੇਟ ਹੋਇਆ, ਕਿੰਨਾ ਪੱਖਾ ਆਇਆ, ਪੱਖਾ ਗਿਆ ਕਿਤੇ, ਲੱਗਾ ਕਿਉਂ ਨਹੀਂ, ਜਾਂ ਜਿਹੜੇ ਪੱਖੇ ਲੱਗੇ ਉਹਦੀ ਰਿਪੇਅਰ ਕਿਉਂ ਨਹੀਂ ਹੋਈ ਜਦ ਪੈਸੇ ਜਾਰੀ ਹੋ ਰਹੇ ਆ? ਕੀ ਫੰਡ ਦੇ ਵਿੱਚ ਕੋਈ ਕਮੀ ਹੈ, ਸਰਕਾਰ ਦੇ ਵਿੱਚ ਪੈਸਿਆਂ ਦੀ ਕੋਈ ਕਮੀ ਹੈ?
ਦੇਖੋ, ਜਿੰਨੇ ਉਰੇ ਦਾਨੀ ਸੱਜਣ ਦੇ ਨਾਲ ਸਹਿਯੋਗ ਨਾਲ ਇਹ ਗਊਸ਼ਾਲਾ ਚੱਲ ਰਹੀ ਹੈ, ਮੈਂ ਉਹ ਦਾਨੀ ਸੱਜਣਾਂ ਦਾ ਵੀ ਧੰਨਵਾਦ ਕਰਦਾ ਔਰ ਬਹੁਤ ਜ਼ਿਆਦਾ ਉਹਨਾਂ ਦਾ ਦਾਨ ਆ ਰਿਹਾ। ਇਹਨਾਂ ਦੱਸਿਆ ਵੀ ਅੱਸੀ ਕਰੋੜ ਰੁਪਏ ਦਾ ਉਰੇ ਖਰਚਾ ਹੈ, ਨੱਬੇ ਲੱਖ ਰੁਪਈਆ ਸਾਨੂੰ ਦਾਨ ਚਾਹੁੰਦਾ, ਦਸ ਲੱਖ ਰੁਪਈਆ ਅਸੀਂ ਸਰਕਾਰ ਦਾ ਖਰਚ ਕੀਤਾ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਵੱਲੋਂ ਹੋਰ ਫੰਡ ਦਵਾ ਕੇ ਇਹਨੂੰ ਹੋਰ ਬਿਹਤਰ ਬਣਾਈਏ।
ਪੰਜਾਬ ਸਰਕਾਰ ਦੇ
ਦਾਨੀ ਸੱਜਣਾਂ ਦਾ ਇੱਕ ਵਾਰੀ ਫੇਰ ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਟੀਮ ਵੱਲੋਂ, ਸਰਕਾਰ ਵੱਲੋਂ ਬਹੁਤ ਧੰਨਵਾਦ ਕਰਦਾ।
ਪੰਜਾਬ ਸਰਕਾਰ ਦੇ ਪਸ਼ੂ ਪਾਲਣ ਵਿਭਾਗ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ, ਵੱਧਦੀ ਗਰਮੀ ਨੂੰ ਦੇਖਦੇ ਹੋਏ ਗਊਸ਼ਾਲਾ ਦੇ ਵਿੱਚ ਗਾਈਆਂ ਨੂੰ ਨਹਿਲਾਇਆ ਜਾਵੇ ਜਾਂ ਸਵੇਰੇ ਜਾਂ ਸ਼ਾਮ ਇੱਕ ਟਾਈਮ।
ਹੂੰ
ਤੁਹਾਨੂੰ ਇੱਥੇ ਗਊਸ਼ਾਲਾ ਦੇ ਵਿੱਚ ਕੋਈ ਅਰੇਂਜਮੈਂਟ ਨਜ਼ਰ ਆਇਆ ਜਿੱਥੇ ਗਾਈਆਂ ਨੂੰ ਨਹਿਲਾਇਆ ਜਾ ਰਿਹਾ ਹੋਵੇ?
ਚਲੋ ਹੁਣ ਅਸੀਂ ਇਸੇ ਕਰਕੇ ਹੀ ਆਏ ਹਾਂ।
ਜਾਰੀ ਕਰਾ ਰਹੇ।
ਜਿਹੜੀਆਂ ਸਾਨੂੰ ਕਮੀਆਂ ਲੱਗੀਆਂ ਉਹ ਕਮੀਆਂ ਡੀ ਸਾਹਿਬ ਨਾਲ ਕਰਾਂਗੇ, ਸਾਰੇ ਸਾਡਾ ਪ੍ਰਸ਼ਾਸਨ ਖੜ੍ਹਾ ਸਾਰਾ, ਇਹਨਾਂ ਨੂੰ ਦੱਸਾਂਗੇ ਜੋ ਕਮੀਆਂ ਨਜ਼ਰ ਆਈਆਂ ਉਹ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਤੁਹਾਡੇ ਦੌਰੇ ਦੇ ਦੌਰਾਨ ਹੀ ਗਾਈਆਂ ਨੂੰ ਸਿਰਫ ਸੁੱਕਾ ਚਾਰਾ ਦਿੱਤਾ ਜਾ ਰਿਹਾ, ਤੂੜੀ ਦਿੱਤੀ ਜਾ ਰਹੀ ਖਾਣ ਨੂੰ, ਜਿਹੜਾ ਹਰਾ ਚਾਰਾ ਪਿਆ ਵੀ ਉਹ ਧੁੱਪ 'ਚ ਪਿਆ ਹੋਇਆ।
ਹੂੰ ਬਿਲਕੁਲ ਬਿਲਕੁਲ ਸੁਜੈਸ਼ਨ ਕਰਾਂਗੇ, ਕੋਈ ਸਰਕਾਰ ਨੂੰ ਦੱਸਦੇ ਹਾਂ ਇਹ ਗੱਲਾਂ ਅਤੇ ਅੱਗੇ ਨੂੰ ਇਹ ਨਹੀਂ ਹੋਣਗੀਆਂ।
ਕੀ ਕੋਈ ਐਕਸ਼ਨ ਲੈ ਰਹੇ ਹੋ ਉਸ ਤੇ?
ਸਰ, ਜਿਹੜੇ ਇੱਥੇ ਸੇਵਾ ਕਰ ਰਹੇ ਨੇ ਜਾਂ ਫਿਰ ਜਿਹੜੇ ਕਿ EMPLOYE ਨੇ, ਉਹ ਕੰਮ ਕਰ ਰਹੇ ਨੇ, ਪਰ ਉਹਨਾਂ ਦੇ ਕਿ ਵੇਤਨ ਰੁਕੇ ਹੋਏ ਨੇ, ਜਾਂ ਫਿਰ ਇਹ ਚੀਜ਼ ਗਲਤ ਨਹੀਂ ਕਿਤੇ ਨਾ ਕਿਤੇ
ਤੁਸੀਂ ਤੁਸੀਂ ਉਰੀ
ਇਹ ਵੀ
ਕਿ ਜਿਹੜੇ ਸਵਾਰ ਰਹੇ ਨੇ ਤੇ ਉਹਨਾਂ ਦਾ ਹੀ ਕੰਮ ਪੈਸੇ ਨਹੀਂ ਆ?
ਤੁਸੀਂ ਤੁਸੀਂ ਮੇਰੇ ਨਾਲ ਹੀ ਹੋ ਅਤੇ ਉਹਨਾਂ ਬਾਰੇ ਪਹਿਲਾਂ ਹੀ ਗੱਲ ਇਹ ਮੈਂ ਕਰਕੇ ਚੁੱਕਿਆ ਔਰ ਡੀ ਸਾਹਿਬ ਨਾਲ ਵੀ ਕਰਾਂਗੇ।
ਜੀ।
ਬਿਲਕੁਲ ਉਹਨਾਂ ਦਾ ਜੋ ਬਣਦਾ ਹੱਕ ਹੈ ਮਿਲਣਾ ਚਾਹੀਦਾ, ਬਿਲਕੁਲ ਮਿਲੂਗਾ।
ਸਰ, ਸ਼ਹਿਰ ਵਾਸੀਆਂ ਨੂੰ ਕੀ ਕੁਝ ਅਪੀਲ ਕਰਨਾ ਚਾਹੋਗੇ?
ਔਰ ਉਹਨਾਂ ਦੀ ਹਾਂਜੀ, ਸ਼ਹਿਰ ਨਿਵਾਸੀਆਂ ਨੂੰ ਇਹੀ ਕਹਿੰਦੇ ਆ ਵੀ ਵੈਸੇ ਤਾਂ ਬਹੁਤ ਸਹਿਯੋਗ ਦੇ ਰਹੇ ਨੇ, ਹੋਰ ਵੱਧ ਚੜ੍ਹ ਕੇ ਸਹਿਯੋਗ ਦੇਣ ਔਰ ਇੱਥੇ ਜੇ ਉਹਨਾਂ ਦਾ ਪੈਸਾ ਲੱਗਿਆ ਉਹਨਾਂ ਨੂੰ ਨਜ਼ਰ ਆਊਗਾ ਤਾਂ ਉਹਨਾਂ ਦਾ ਹੋਰ ਹੌਸਲਾ ਵਧੂਗਾ।
ਸ਼ਹਿਰ ਵਾਸੀਆਂ ਨੂੰ ਕੀ ਕੁਝ?
ਉਸ ਗੱਲ ਨੂੰ ਅਸੀਂ ਪੂਰਤੀ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਜਿਵੇਂ ਤੁਸੀਂ ਪੱਖਿਆਂ ਦੀ ਗੱਲ ਕੀਤੀ ਹੈ ਜਾਂ ਹੋਰ ਸੁਵਿਧਾ ਕੋਈ ਫੁਆਰੇ ਵਗੈਰਾ ਲਵਾਉਣ ਦੀ ਉਹ ਕਰਦੇ ਹਾਂ ਕੋਸ਼ਿਸ਼।
ਕੋਈ ਮੈਸੇਜ ਵੀ ਕਨਵੇ ਕਰਨਾ ਚਾਹੁੰਦੇ ਹੋ ਸਾਰੀ ਸੁਸਾਇਟੀ ਨੂੰ ਸਰ, ਗਊ ਸੇਵਾ ਨੂੰ ਲੈ ਕੇ ਕੋਈ ਮੈਸੇਜ?
ਅਸੀਂ ਤਾਂ ਤੁਹਾਡੇ ਥਰੂ ਹੀ ਮੈਸੇਜ ਦਿੰਦੇ ਹਾਂ ਵੀ ਇੱਕ ਤਾਂ ਇੱਕ ਨਸਲ ਕੰਨੀ ਧਿਆਨ ਕੀਤਾ ਜਾਵੇ, ਗਊਸ਼ਾਲਾ ਨੂੰ ਵੀ ਜਿੰਨੀਆਂ ਪ੍ਰਾਈਵੇਟ ਚੱਲਦੀਆਂ ਉਹ ਵੀ ਇਸ ਗੱਲ ਤੇ ਜ਼ੋਰ ਦੇਣ, ਤਾਂ ਕਿ ਤਾਂ ਇਹ ਗਊਆਂ ਆਤਮ ਨਿਰਭਰ ਬਣਨਗੀਆਂ ਜੇ ਅਸੀਂ ਨਸਲ ਤੇ ਧਿਆਨ ਦੇਵਾਂਗੇ। ਉਹਦਾ ਵੀ ਜੇ ਅਸੀਂ ਨਸਬੰਦੀ ਕਰਾਈਏ, ਉਸ ਗੱਲ ਦਾ ਵੀ ਧਿਆਨ ਕਰੀਏ, ਤਾਂ ਹੀ ਇਹ ਮਤਲਬ ਅੱਗੇ ਅਸੀਂ ਇਹਨਾਂ ਨੂੰ ਆਤਮ ਨਿਰਭਰ ਕਰ ਸਕਦੇ ਹਾਂ, ਨਸਲ ਤਾਂ ਬਦਲੂਗੀ। ਇਹ ਸਾਨੂੰ ਸਰਕਾਰ ਦੇ ਆਦੇਸ਼ਾਂ ਦੇ ਨਾਲ ਉਹਨਾਂ ਨੂੰ ਵਾਪਸ ਕਰਨੀਆਂ ਪਈਆਂ, ਕੀ ਵਜ੍ਹਾ? ਕੋਰਟ ਦੇ ਆਰਡਰਾਂ ਨਾਲ।
ਕੋਰਟ ਦੇ ਆਰਡਰ ਨਾਲ। ਉਹ
ਸਾਰਾ ਡਾਟਾ ਸਾਡੇ ਕੋਲ ਹੈ।
ਦੇਖੋ, ਇਹਨਾਂ ਕੋਲ ਹੈਗਾ, ਮੈਨੂੰ ਦੱਸਿਆ ਇਹਨਾਂ ਨੇ ਸੱਤਰ ਉਣਹੱਤਰ ਮਤਲਬ ਸੀਗੀਆਂ ਮੈਸਾਂ, ਉਹ ਉਹਨੇ ਉਹਨਾਂ ਨੂੰ ਸਮਾਈਆਂ ਵਾਪਸ ਕੀਤੀਆਂ। ਉਹ ਪਹਿਲਾਂ ਗੱਲ ਚੱਲੀ ਹੈ। ਕੋਈ ਤੁਹਾਨੂੰ ਡਾਊਟ ਹੈਗਾ, ਮੈਨੂੰ ਦੱਸੋ, ਆਪਾਂ ਉਹਦੇ ਬਾਰੇ ਕਨਫਰਮ ਕਰ ਦੂਰ ਕਰਨ ਵਾਸਤੇ। ਔਰ ਤੁਸੀਂ ਜੇ ਇਹ ਪ੍ਰੈਸ ਹੈਗੀ ਤਾਂ ਇਹ ਥੋੜ੍ਹਾ ਮੋਟਾ ਸਿਸਟਮ ਚੱਲ ਰਿਹਾ ਤੁਹਾਡੇ ਨਾਲ, ਨਹੀਂ ਤਾਂ ਇੱਥੇ।